ਸੰਤ ਅਜੀਤ ਸਿੰਘ ਹੰਸਾਲੀ ਵਾਲੇ ਬ੍ਰਹਮ ਗਿਆਨੀ ਭਾਰਤ ਅਤੇ ਚੀਨ ਦਾ ਵੱਡਾ ਯੁੱਧ ਲੱਗਣ ਦੀ ਭਵਿੱਖਬਾਣੀ ਕਰ ਚੁੱਕੇ ਹਨ। ਜੀ ਹਾਂ, ਤੁਸੀਂ ਦੇਖ ਰਹੇ ਹੋ SANDHU TV। ਸੰਤ ਅਜੀਤ ਸਿੰਘ ਨੇ ਮਲੇਰਕੋਟਲੇ ਦੇ ਫਕੀਰ ਟਾਈਪ ਬੰਦੇ ਨੂੰ ਕਿਹਾ ਸੀ ਕਿ ਭਾਰਤ ਅਤੇ ਚਾਈਨਾ ਦਾ ਯੁੱਧ ਲੱਗ ਜਾਵੇਗਾ। ਜਦੋਂ ਉਹਨਾਂ ਤੋਂ ਪੂਰੀ ਗੱਲਬਾਤ ਕਢਾਈ ਅਤੇ ਗੱਲਬਾਤ ਕੀਤੀ, ਇਹ ਗੱਲਬਾਤ ਅਸੀਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਬੂਟਾ ਖਾਨ ਮਲੇਰਕੋਟਲਾ ਦੀ ਜ਼ਬਾਨੀ।
ਮੈਂ ਤਕਰੀਬਨ ਸੰਤਾਂ ਦੀ ਜਦੋਂ ਡੈਥ ਹੋਈ ਆ, ਉਸ ਤੋਂ ਪਹਿਲਾਂ ਅਸੀਂ ਤਕਰੀਬਨ ਕਈ ਮਹੀਨੇ ਜਾਂਦੇ ਰਹੇ ਹਾਂ ਇੱਥੋਂ। ਇੱਕ ਮੁੰਡਾ ਸਾਹਿਬਦੀਨ ਸੀ ਮੇਰੇ ਨਾਲ, ਡਾਕਟਰ ਹੋਮੋਪੈਥੀ ਦਾ, ਔਰ ਮੈਂ, ਮੇਰਾ ਬਹਿਨੋਈ ਆ ਉਹ। ਮੈਂ ਹੈਗਾ ਮਲੇਰਕੋਟਲੇ ਤੋਂ, ਬੂਟਾ ਖਾਨ ਮੇਰਾ ਨਾਂ ਹੈ। ਸੰਤ ਜਿਹੜੇ ਹੰਸਾਲੀ ਵਾਲੇ ਸੰਤ ਸੀ, ਉਹ ਅੰਦਰਲੀ ਚੀਜ਼ ਦੇਖਦੇ ਸੀ ਬੰਦੇ ਦੀ। ਉਹ ਤਕਰੀਬਨ ਮੇਰੇ ਨਾਲ ਸਭ ਤੋਂ ਜ਼ਿਆਦਾ ਪਿਆਰ ਕਰਦੇ ਸੀ, ਕਿਉਂਕਿ ਮੈਂ ਕਾਫੀ ਟਾਈਮ ਮੱਕੇ ਮਦੀਨੇ ਵੀ ਰਿਹਾ, ਬਾਕੀ ਇਰਾਕ ਦੇ ਵਿੱਚ ਵੀ ਰਿਹਾ, ਜ਼ਿਆਰਤਾਂ ਬਹੁਤ ਕਰੀਆਂ ਨੇ। ਤੇ ਉਹ ਮੇਰੇ ਨਾਲ ਗੁਫ਼ਤਗੂ ਕਰਦੇ ਰਹੇ ਆ, ਅੰਦਰਲੀ ਗੁਫ਼ਤਗੂ। ਤੇ ਮੈਂ ਉਹਨਾਂ ਨਾਲ ਗੱਲ ਕਰਦਾ ਰਿਹਾ। ਮੈਂ ਕਿਹਾ ਜੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਮੱਕੇ ਕਿੰਨੇ ਹੱਜ ਕਰੇ ਆ, ਕਿੰਨੇ ਉਮਰੇ ਕਰੇ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਕਾਫੀ ਹੱਜ ਉਮਰੇ ਕਰੇ ਹੋਏ ਆ। ਤੇ ਉਹਨਾਂ ਨੇ ਮੇਰੇ ਨਾਲ ਕਈ ਖਾਸ ਗੱਲਾਂ ਕਰੀਆਂ ਜਿਹੜੀਆਂ ਮੈਂ ਨਹੀਂ ਦੱਸਣੀਆਂ ਚਾਹੁੰਦਾ, ਤੇ ਅੰਦਰਲੀਆਂ ਗੱਲਾਂ। ਉਹ ਜਦੋਂ ਗੱਲ ਕਰਦੇ ਸੀ, ਬਾਹਰ ਪਬਲਿਕ ਬੈਠੀ ਹੁੰਦੀ ਸੀ, ਉਹ ਮੈਨੂੰ ਆਵਾਜ਼ ਮਾਰਦੇ ਸੀ ਇੱਧਰ। ਫਿਰ ਉਹ ਬਿਲਕੁਲ ਲੋਕ ਕੰਨ ਦੇ ਨਾਲ ਕੰਨ ਲਾ ਕੇ ਕੋਈ ਗੱਲ ਕਰਦੇ ਸੀ ਮੇਰੇ ਨਾਲ। ਤਾਂ ਜਿਹੜੇ ਉੱਥੇ 20-20, 30-30 ਸਾਲ ਦੇ ਬੰਦੇ ਜਾਂਦੇ ਸੀ, ਉਹ ਦੇਖਦੇ ਸੀ ਵੀ ਸੰਤਾਂ ਨਾਲ ਵੀ ਇਹ ਮੁੰਡਾ ਕੀ ਗੱਲ ਕਰਦਾ, ਵੀ ਇਹ ਬੰਦਾ ਗੱਲ ਕੀ ਕਰਦਾ। ਤੇ ਕਈ ਬੰਦੇ ਮੇਰੇ ਮਗਰ ਵੀ ਲੱਗੇ ਆ, ਅਮਰੀਕਾ ਤੋਂ, ਕੈਨੇਡਾ ਤੋਂ ਆਏ ਹੋਏ ਸੀ, ਵੀ ਕੀ ਗੱਲ ਸੀ ਜੀ ਮਹਾਰਾਜ। ਉਹ ਮੈਂ ਕਿਹਾ ਬਈ ਮੈਂ ਤਾਂ ਕੋਈ ਮਹਾਰਾਜ ਨਹੀਂ, ਮੈਂ ਤਾਂ ਇੱਕ ਆਮ ਤੁਹਾਡੇ ਵਰਗਾ ਹੀ ਬੰਦਾ, ਮੈਂ ਤਾਂ ਤੁਹਾਡੇ ਵਰਗਾ ਹੀ ਬੰਦਾ। ਵੀ ਮਤਲਬ ਕੀ ਕਹਿੰਦੇ ਸੀ? ਮੈਂ ਕਿਹਾ ਵੀ ਜਿਹੜਾ ਕੁਛ ਕਹਿੰਦੇ ਸੀ ਉਹ ਤਾਂ ਮੈਂ ਦੱਸ ਨਹੀਂ ਸਕਦਾ, ਲੇਕਿਨ ਸੰਤ ਮੇਰੇ ਨਾਲ ਪਿਆਰ ਕਰਦੇ ਦਿਲੋਂ, ਦਿਲ ਤੋਂ। ਫਿਰ ਉਸ ਤੋਂ ਬਾਅਦ ਇੱਕ ਦਿਨ ਮੈਨੂੰ ਸੰਤ ਜੀ ਕਹਿੰਦੇ, ਅਸੀਂ ਅੰਦਰ ਬੈਠੇ ਸੀ, ਜਿੱਥੇ ਬੈਠਦੇ ਸੀ ਨਾ ਬੈੱਡ 'ਤੇ, ਉਸ ਤੋਂ ਅੰਦਰ ਜਿੱਥੇ ਫਿਰ ਖਾਣਾ ਖਾਂਦੇ ਸੀ, ਉੱਥੇ ਬੁਲਾਇਆ। ਬੁਲਾਇਆ ਤਾਂ ਮੈਨੂੰ ਕਹਿੰਦੇ, ਬੇਟਾ ਇੱਕ ਤਾਂ ਆਉਣ ਵਾਲਾ ਸਮਾਂ ਜਿਹੜਾ ਭਿਆਨਕ ਹੈ, ਵੀ ਇੱਕ ਲਾਲਟਨ, ਇੱਕ ਘਰ ਦੇ ਵਿੱਚ ਨਲਕਾ ਲਵਾ ਕੇ ਰੱਖਣਾ।
ਅੱਛਾ ਜੀ, ਮੈਂ ਕਿਹਾ। ਕਹਿੰਦਾ ਚਾਈਨਾ ਦੇ ਨਾਲ ਜੰਗ ਲੱਗੂਗੀ, ਉਸ ਤੋਂ ਬਾਅਦ ਇਹ ਜਿਹੜਾ ਬਿਜਲੀ ਦਾ ਸਿਸਟਮ ਆ ਖਤਮ ਹੋ ਜਾਊਗਾ। ਇਹ ਅੱਜ ਮੈਂ ਜਾਣੀ ਗੱਲ ਦੱਸ ਰਿਹਾ, ਉਹ ਵੀ ਆਪਣਾ ਮੇਰੇ ਮਗਰ ਪੈ ਗਿਆ। ਉਹ ਬਹੁਤ ਆਪਣਾ ਮੇਰਾ ਦੋਸਤ ਹੀ ਆਨੰਦਪੁਰ ਵਾਲਾ, ਆਪਣਾ ਬਲਵੀਰ ਸਿੰਘ ਸੰਧੂ। ਤੇ ਚਲੋ ਮੈਂ ਆਖਿਆ ਵੀ ਚਲੋ ਇਹ ਆਪਾਂ ਗੱਲ ਦੱਸ ਹੀ ਦਿੰਦੇ ਹਾਂ ਵੀ ਚਲੋ ਸੰਗਤਾਂ ਨੂੰ ਪਤਾ ਲੱਗ ਜੂਗਾ। ਤੇ ਉਹਨਾਂ ਨੇ ਜਾਣੀ ਮੈਨੂੰ ਇਹ ਗੱਲ ਕਹੀ। ਤੇ ਬਾਕੀ ਹੋਰ ਬਥੇਰੀਆਂ ਗੱਲਾਂ ਅੰਦਰਲੀਆਂ ਜਿਹੜੀਆਂ ਆਪਸ ਵਿੱਚ ਹੀ ਸਾਡੀਆਂ ਗੱਲਾਂ ਸੀ ਜਾਂ ਉਹਨੇ ਮੈਨੂੰ ਕਹੀਆਂ ਜਾਂ ਜਿਹੜੀਆਂ ਵੀ ਕੋਈ ਦੱਸੀਆਂ, ਉਹ ਗੱਲਾਂ ਨਹੀਂ ਦੱਸਣ ਵਾਲੀਆਂ। ਤੇ ਉਹ ਜਾਣੀ ਵੈਸੇ ਹੀ ਮੈਂ ਜਿਵੇਂ ਨਹੀਂ ਕਹਿ ਦਿੰਦੇ ਸੰਤਾਂ ਨੂੰ ਆਪਾਂ ਕਹਿ ਦਿੰਦੇ ਹਾਂ, ਮਹਾਰਾਜ ਮੇਰੇ ਹੱਕ 'ਚ ਦੁਆ ਕਰ ਦਿਓ, ਉਹ ਬਸ ਕਹਿੰਦਾ ਉਹ ਤੇਰੇ ਤੇ ਦੁਆ ਹੋਈ ਹੋਈ ਆ ਬਸ। ਮੈਂ ਠੀਕ ਹੈ ਜੀ ਮਹਾਰਾਜ, ਕਿਉਂਕਿ ਮੈਂ ਸੱਤ ਬਚਨ ਵਿੱਚ ਜਿਹੜੀ ਵੀ ਗੱਲ ਕਹਿੰਦੇ ਸੀ ਤੇ ਜਾਣੀ ਸੰਤ ਪ੍ਰੇਮ ਬਹੁਤ ਕਰਦੇ ਸੀ ਮੇਰੇ ਨਾਲ। ਤੇ ਇਸ ਕਰਕੇ ਜਦੋਂ ਉਹਨਾਂ ਦੀ ਡੈਥ ਹੋਈ ਆ, ਉੱਥੋਂ ਅਸੀਂ ਗੱਡੀ ਦੀ ਲਾਈਨ ਕੋਲੋਂ ਤੁਰ ਕੇ ਗਏ ਹਾਂ ਅਸੀਂ, ਮੈਂ ਤੇ ਸਾਹਿਬਦੀਨ ਹੁਸੈਨਪੁਰੇ ਵਾਲਾ, ਅਸੀਂ ਤੁਰ ਕੇ ਗਏ ਹਾਂ ਉੱਥੋਂ। ਫਿਰ ਜਾ ਕੇ ਉਹਨਾਂ ਦੀ ਜ਼ਿਆਰਤ ਕਰੀ ਤੇ ਫਿਰ ਅਸੀਂ ਉੱਥੋਂ ਆਏ। ਬਹੁਤ ਕਾਬਲ ਸੰਤ ਸੀ ਉਹ, ਇਹੋ ਜਿਹੇ ਸੰਤ ਦੁਨੀਆ ਦੇ ਉੱਤੇ ਨਹੀਂ ਪੈਦਾ ਹੋਣੇ। ਬਹੁਤ ਬਹੁਤ ਪਹੁੰਚੇ ਹੋਏ ਸੰਤ ਸੀ, ਬਹੁਤ ਹੀ ਪ੍ਰੇਮ ਕਰਦੇ ਸੀ ਸਾਡੇ ਨਾਲ। ਅਸੀਂ ਵੀ ਇਹਨੂੰ ਹਰ ਵਕਤ ਦਿਲ ਦੇ ਵਿੱਚ ਯਾਦ ਰੱਖਦੇ ਹਾਂ ਤੇ ਉਹਨਾਂ ਦੀ ਕਿਰਪਾ ਹੈ ਸਾਡੇ ਤੇ ਹੁਣ ਵੀ, ਅੱਲਾ ਦੀ ਕਿਰਪਾ ਹੈ, ਅੱਲਾ ਦੀ ਦੁਆ ਹੈ। ਤੇ ਇਸ ਕਰਕੇ ਮੈਂ ਇਹ ਬਲਵੀਰ ਸਿੰਘ ਨੂੰ ਪਾ ਰਿਹਾ ਤੇ ਅੱਗੇ ਜਿਸ ਤਰ੍ਹਾਂ ਵੀ ਉਹਦੀ ਹੈਗੀ ਹੈ ਮਰਜ਼ੀ, ਉਹ ਕਰ ਦੇਵੇ। ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਚਲੋ।